ਖੱਖਾ ਖਿਰਤ ਖਪਤ ਗਏ ਕੇਤੇ, ਖਿਰਤ ਖਪਤ ਅਜਹੂ ਨ ਚੇਤੇ।
ਖੱਖਾ ਖਿਰਤ ਖਿਰ ਖਿਰਤ ਖਪਤੇ ਨੇ ਸਾਰੇ ਸੰਤ। ਫਿਰ ਬਰਸੀ ਕਾਹਦੇ ਮਨਾਉਂਦੇ ਆ? ਜਿਉਂਦੇ ਦੀ ਬਰਸੀ ਮਨਾਈ ਦੀ। ਜੇ ਬਰਸੀਆਂ ਮਨਾਉਂਦੇ ਰਹੇ ਸਾਲ ਦੱਸਦੇ ਨੇ, ਇੰਨੇ ਸਾਲ ਹੋ ਗਏ, ਉਹ ਜਿਉਂਦੇ ਦੀ ਬਰਸੀ ਮਨਾਈ ਦੀ ਹੈ। ਸਾਰੇ ਖਿਰ ਖੱਪ ਗਏ, ਇੱਥੇ ਮਰ ਗਏ, ਮਰੇ ਵਾਲਿਆਂ ਦੀਆਂ ਬਰਸੀਆਂ ਮਨਾਈ ਜਾਂਦੇ ਨੇ, ਬੰਦੇ ਨੇ ਮਰ ਗਏ ਸੀ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਮਰਦੇ ਹੁੰਦੇ ਨੇ। ਖੱਖਾ ਖਿਰਤ ਖਪਤ ਗਏ ਕਹਤੇ, ਇੱਥੇ ਖਿਰਤ ਖਪ ਕੇ ਕਿੰਨੇ ਹੀ ਮਰ ਗਏ ਔਰ ਆਪਣੇ ਆਪ ਨੂੰ ਬ੍ਰਹਮ ਗਿਆਨੀ ਉਹ ਕਹਾਉਂਦੇ ਨੇ ਸਾਰੇ। ਉਹ ਕਬੀਰ ਵੀ ਆ, ਹੁਣ ਵੀ ਉਹੀ ਨੇ, ਹੁਣ ਕਿਹੜਾ ਘੱਟ ਨੇ। ਖਿਰਤ ਖਪਤ
ਅਜਹੂ ਨਾ ਚੇਤੇ,
ਖਿਰਦੇ ਖਪਤੇ ਹੁਣ ਵੀ ਨੇ, ਅਜੋ ਵੀ ਇਹਨਾਂ ਨੂੰ ਚੇਤਾ ਨਹੀਂ ਵੀ ਦੂਏ ਰਾਹ ਲੈ ਲਈਏ। ਕਬੀਰ ਕਹਿੰਦਾ ਅਜੋ ਵੀ ਮੇਰੀ ਗੱਲ ਨਹੀਂ ਮੰਨਦੇ, ਰਾਹ ਉਹੀ ਫੜਿਆ ਹੋਇਆ ਪਿਛਲੇ ਆਪਣੇ ਗੁਰੂਆਂ ਵਾਲਾ, ਮੇਰੀ ਗੱਲ ਹੁਣ ਵੀ ਨਹੀਂ ਸੁਣਦੇ। ਖਿਰਤ ਖਪਤ ਅਜੋ ਨਹੀਂ, ਅਜੋ ਵੀ ਜਾਗੇ ਨਹੀਂ ਹਨ ਵੀ ਜਾਗ ਜੋ ਹੁਣ ਰਾਹ ਤੁਹਾਨੂੰ ਮਿਲ ਗਿਆ।
ਚੇਤੇ।
ਆ ਜਿਹੜੀ ਗੱਲ ਦੱਸੀ ਹੈ ਇਹਦੇ ਨਾਲ ਜਾਗ ਪੋ। ਜਾਗਦੇ ਨਹੀਂ ਹਨ, ਅਸਰ ਕੋਈ ਨਹੀਂ ਹੈ, ਕਿਸੇ ਤੇ ਕੋਈ ਅਸਰ ਨਹੀਂ। ਕੀ ਅਸਰ ਹੈ ਕਹਿੰਦੇ Gurbani ਦਾ? ਸੰਤਾਂ ਤੇ ਅਸਰ ਹੈ ਕੋਈ। ਜੋਰ ਜੋਰ ਨਾਲ ਢੋਲਕੀ ਵਜਾ ਦਿੰਦੇ ਨੇ, ਰੌਲਾ ਸੁਣਨ ਨਹੀਂ ਦਿੰਦੇ। ਇਹ ਜਿਹੜੇ ਨਗਾਰੇ ਵੱਜਦੇ ਨੇ ਨਾ, ਇਹ ਜੰਗ 'ਚ ਵੱਜਦੇ ਹੁੰਦੇ ਨੇ। ਇਹਨਾਂ ਤੇ ਜੰਗ ਦਾ ਅਖਾੜਾ ਬਣਾਇਆ, ਚੰਮ ਕੁੱਟਣਾ ਜੰਗ ਦੇ ਵਿੱਚ ਹੈ। ਚੋਟ ਪਈ ਖਰ ਚੋਮੀ
ਦਲਾ ਮੁਕਾਬਲਾ।
ਦਲਾ ਮੁਕਾਬਲਾ ਖਰ ਜਾਮੀ, ਇਹਨਾਂ ਦਾ ਵੀ ਮੁਕਾਬਲਾ ਸੀ ਸੰਤਾਂ ਦਾ। ਉੱਥੇ ਵੀ ਚੰਮ ਕੁੱਟਦੇ ਨੇ, ਇਹ ਵੀ ਚੰਮੇ ਕੁੱਟਦੇ ਨੇ। ਤਬਲਾ ਕੁੱਟ ਲਿਆ, ਢੋਲਕੀ ਕੁੱਟ ਲਈ, ਚੰਮ ਕੁੱਟਦੇ ਨੇ, ਹੋਰ ਕੀ ਕਰਦੇ ਨੇ। ਉਹ ਮੁਕਾਬਲਾ ਦੂਜੀ ਝੋਟ ਪਈ ਖਰ ਚਾਮੀ ਦਲਾ ਮੁਕਾਬਲਾ, ਘੇਰ ਲਈ ਵਰਿਆਮੀ ਦੁਰਗਾ ਆਏ ਕੇ। ਇਹ ਤਾਂ ਚੰਮ ਕੁੱਟਣ ਵਾਲੇ ਨੇ ਸਾਰੇ। ਗੁਰੂ ਘਰ ਜਾਏਗਾ ਚੰਮ ਕਿਸੇ ਨੇ ਨਹੀਂ ਕੁੱਟਿਆ। ਉਹ ਤਾਂ ਉਹਨਾਂ ਤੇ ਉਹ Kirtan ਕਰਾ ਲੈਂਦੇ ਤੇ ਮਾੜਾ ਮੋਟਾ ਸੰਗਤ ਕੁਝ ਦੇਰ ਵਾਸਤੇ Kirtan ਕਰਦੇ ਸੀ ਤਾਂ ਕਿ ਸੰਗਤ ਬਹਿ ਜਾਂਦੀ ਸੀ। ਫਿਰ Guru ਸਾਹਿਬ ਆਪ ਆ ਕੇ ਕਥਾ Gurbani ਦੀ ਕਰਦੇ ਸੀ। ਉਹ ਸ਼ਬਦ ਪੜ੍ਹ ਦਿੰਦੇ ਸੀ, ਉਹਨਾਂ ਜਦੋਂ ਸੰਗਤ ਆ ਜਾਂਦੀ ਸੀ, ਜੁੜ ਜਾਂਦੀ ਸੀ, ਬਹਿ ਜਾਂਦੀ ਸੀ, ਕੁਝ ਦੇਰ ਸੁਣ ਲੈਂਦੀ ਸੀ, ਫਿਰ ਉਹ ਆ ਕੇ ਬਹਿ ਜਾਂਦੇ ਸੀ ਜਾਂ ਇਕੱਠ ਹੋ ਜਾਂਦਾ ਸੀ। ਉਹ ਤਾਂ ਸਿਰਫ ਇਸ ਕਰਕੇ ਸੀ। ਔਰ ਦਸਮ ਪਾਤਸ਼ਾਹ ਨੇ ਉਹ ਵੀ ਨਹੀਂ ਰੱਖੇ ਨਾਲ ਬਹੁਤਾ, ਉਹਨਾਂ ਨੇ ਨਹੀਂ ਇਹ ਕੰਮ ਕੀਤਾ ਬਹੁਤਾ। ਜੁੱਧਾਂ ਜੁੱਧਾਂ ਹੀ ਕਿੱਥੇ ਹੋਇਆ ਇਹ ਕੰਮ, ਹਰ ਵੇਲੇ ਨਹੀਂ ਕੀਤਾ ਇਹ ਕੰਮ।
ਨੌਵੇਂ ਪਾਤਸ਼ਾਹ ਨੇ ਕਿਤੇ ਹਰ ਵੇਲੇ ਇਹ ਕੰਮ ਕੀਤਾ। ਉਹ ਜਦ ਉੱਥੇ ਗਏ ਨੇ ਕਿੰਨੇ ਕਿੰਨੇ ਸਾਲ ਪਰੇ ਪਟਣੇ, ਉਦੋਂ ਕਿੱਥੇ ਸੀ ਕੀਰਤਨੀ ਨਾਲ ਇਹਨਾਂ ਦੇ? ਐ ਜਾਂ ਨਹੀਂ ਕੁਛ ਹੈ ਜਿਹੇ ਜਿਹੇ ਬੰਨਣ ਕਹਿੰਦਾ, ਇਹ ਜਿਹਾ ਕੁਛ ਨਹੀਂ ਸੀ। ਪ੍ਰਚਾਰ ਕੋਈ ਉਹ Kirtan ਹੁੰਦਾ ਹੁੰਦਾ, ਸ਼ਬਦ ਚੌਕੀ ਨਾ ਹੁੰਦਾ ਹੁੰਦਾ। ਇਹਦਾ ਜੇ ਬਹਿੰਦੇ ਸੀ ਕਿਤੇ ਨਿਤਨੇਮ ਸੀ, ਉਹ ਉਹ ਸੰਗਤ ਇਕੱਠੀ ਹੋਣ ਵੇਲੇ ਦੀ ਗੱਲ ਹੈ। ਦੱਸੋ ਵੀ ਜਦ ਉੱਧਰ ਗਏ ਨੇ, ਕੌਣ ਕੀਰਤਨੀ ਸੀ ਨਾਲ? Guru ਸਾਹਿਬ ਦੇ ਨਾਲ ਕੌਣ, ਨੌਵੇਂ ਪਾਤਸ਼ਾਹ ਦੇ ਨਾਲ ਕੌਣ ਸੀ, ਕਿਹੜੇ ਰਾਗੀ ਸੀ? ਇਹ ਤਾਂ ਹੋਰ ਦਾ ਹੋਰੇ ਕੋ ਬਣਾਈ ਫਿਰਦੇ।
ਕਲਯੁਗ
ਜਿੰਨਾ ਜਿਹੜਾ ਕੁਝ ਇਹਨਾਂ ਨੇ ਬਣਾ ਲਿਆ, ਇਹ ਤਾਂ ਹੈ ਉਹ ਨਹੀਂ ਸੀ। ਇਸ ਕਰਕੇ ਅਸਲ ਗੱਲ ਛੱਡਤੀ, ਉਹ ਪਰੰਪਰਾ ਲੈ ਲਈ, ਪਰੰਪਰਾ ਹੋਰੇ ਬਣਾ ਲਈ ਆਪਣੀ, ਵੀ ਚਲੋ ਆਪਣਾ ਟਾਈਮ ਪਾਸ ਕਰੋ, ਚੜਾਵਾ ਆਈ ਜਾਂਦਾ।
ਕਹਿ ਦਿੰਦੇ ਕਲਯੁਗ ਵਿੱਚ Kirtan ਪ੍ਰਧਾਨਾ।
ਆ
ਖੱਖਾ ਖਿਰਤ ਖਪਤ ਗਏ ਕੇਤੇ, ਖਿਰਤ ਖਪਤ ਅਜਹੂ ਨਾ ਚੇਤੇ।
ਫਿਰ ਤਾਂ ਖਪਦੇ ਹੁਣ ਵੀ ਨੇ, ਪਰ ਜਾਗੇ ਹੁਣ ਵੀ ਨਹੀਂ, ਜਾਗਦੇ ਨਹੀਂ ਆ ਰਹੇ। ਹਾਂਜੀ,
ਅਬ ਜਗ ਜਾਣ ਜੋ ਮਨਾ ਰਹੇ, ਜੈ ਕਾ ਬਿਸਰਾ ਤੈ ਥਿਰ ਰਹੇ।
ਅਬ ਜਗ ਜਾਣ ਜੋ ਬਣਾ ਰਹੇ, ਜੇ ਹੁਣ ਵੀ ਇਹ ਜਾਣ ਲਵੇ ਨਾ ਸੰਸਾਰ ਜੱਗ, ਕੋਈ ਸਰੀਰ ਵਿੱਚ ਹੈ ਜਿਹੜਾ ਜੱਗ ਹੈ, ਇਹ ਜੱਗ ਸੱਚੇ ਕੀ ਹੈ ਕੋਠੜੀ ਦੇਹਧਾਰੀ ਹੈ, ਜੋ ਜੱਗ ਦੇ ਵਿੱਚ ਕੋਈ ਵੀ ਬੰਦਾ ਇਹ ਹੁਣ ਵੀ ਜਾਣ ਲਵੇ, ਸਮਝ ਲਵੇ ਗੱਲ ਨੂੰ,
ਜੈ ਕਾ ਬਿਸਰਾ ਤੈ ਥਿਰ ਰਹੇ,
ਜੇ ਜਾਣ ਲਵੇ ਮਨ ਨੂੰ ਮਨਾ ਕਰੇ, ਭਾਈ ਇੱਧਰ ਨੂੰ ਨਹੀਂ ਜਾਣਾ, ਇੱਧਰ ਨੂੰ ਜਾਣਾ। ਜੋ ਮਨਾ ਰਹੇ, ਮਨਾ ਰਹੇ, ਮਨਾ ਰਹੇ ਮਤਲਬ ਮਾਇਆ ਦੀ ਦੌੜ ਚੋਂ ਪਿੱਛੇ ਹਟ ਜਾਵੇ।
ਮਨਾ ਰਹੇ,
ਜਿਹੜੇ ਜਿਹੜੀ ਦੌੜ ਚ ਸੰਸਾਰ ਪਿਆ ਹੈ, ਦੌੜ ਛੱਡ ਦੇਵੇ,
ਮਨਾ ਰਹੇ।
ਮਨਾ ਰਹੇ।
ਜੈ ਕਾ ਬਿਸਰਾ ਤੈ ਥਿਰ ਰਹੇ ਰਹੇ
ਬਸ ਫਿਰ ਬਾਹਰ ਮੁਖੀ ਦੌੜ ਛੱਡ ਕੇ ਅੰਤਰਮੁਖੀ ਦੌੜ ਜੇ ਹੁਣ ਕਰ ਲੈ, ਜਿੱਥੋਂ ਵਿਛੜੇ ਉਹਦੇ ਨੂੰ ਫਿਰ ਵੀ ਜੁੜ ਜੂਗਾ। ਹੁਣ ਵੀ ਜੁੜ ਸਕਦਾ, ਵਿਗੜਿਆ ਕੁਛ ਨਹੀਂ ਹੈ ਕਿਸੇ ਦਾ। ਕਹਿ ਕਾ ਵਿਛੜਾ
ਤੈ ਥਿਰ ਰਹੇ।
ਉੱਥੇ ਫਿਰ ਮਿਲ ਜੂਗਾ, ਜਾ ਕੇ ਮਿਲ ਜੂਗਾ, ਫਿਰ ਹੋ ਜੂਗਾ, ਉੱਥੇ ਜਾ ਕੇ ਟਿਕ ਜੂਗਾ। ਤਾਂ ਮਨ ਟਿਕਣਾ ਨਹੀਂ, ਮਨ ਨਹੀਂ ਟਿਕਣਾ, ਮਨ ਟਿਕਣਾ ਅੰਦਰ ਜਾ ਕੇ। ਜਿੰਨੀ ਮਰਜ਼ੀ ਮਾਇਆ ਇਕੱਠੀ ਕਰ ਲੈ, ਮਨ ਨਹੀਂ ਟਿਕਦਾ। ਜੋ ਮਰਜ਼ੀ ਬਾਹਰੋਂ ਪ੍ਰਾਪਤੀ ਕਰ ਲੈ, ਮਨ ਨਹੀਂ ਟਿਕਦਾ। ਜਿੰਨੀ ਮਰਜ਼ੀ ਕੋਈ ਰਾਸ਼ਟਰਪਤੀ ਦੀ ਕੁਰਸੀ ਕਰ ਲੈ, ਮਨ ਨਹੀਂ ਟਿਕਦਾ। ਮਨ ਟਿਕੂਗਾ ਅੰਦਰ ਜੁੜ ਕੇ ਆਪਣੇ ਮੂਲ ਨਾਲ। ਆ ਮਨ ਟਿਕੇ ਬਿਨਾਂ, ਮਨ ਟਿਕੇ ਦੇ ਬਿਨਾਂ ਸੁੱਖ ਵੀ ਨਹੀਂ ਹੈ। ਮਨ ਦੇ ਟਿਕਾਉ ਵਿੱਚ ਸੁੱਖ ਹੈ, ਬਾਹਰ ਸੁੱਖ ਨਹੀਂ ਹੈ।
ਅਬ ਜਗ ਜਾਨ ਜੋ ਮਨਾ ਰਹੇ, ਜੈ ਕਾ ਬਿਛਰਾ ਤੈ ਥਿਰ ਲਹੇ।
ਆਪ ਜੱਗ ਜਾਣ, ਜੱਗ ਨੂੰ ਜਾਣ ਲਵੇ, ਜੱਗ ਦਾ ਧਿਆਨ ਲੈ ਵੀ ਜੱਗ 'ਚ ਸੁੱਖ ਨਹੀਂ ਹੈ, ਸੰਸਾਰ ਵਿੱਚ ਸੁੱਖ ਨਹੀਂ ਹੈ, ਸੰਸਾਰ ਦੀ ਵਡਿਆਈ ਵੀ ਸੁੱਖ ਨਹੀਂ, ਸੰਸਾਰ ਦੀ ਮਾਇਆ ਵੀ ਸੁੱਖ ਨਹੀਂ, ਸੰਸਾਰ ਦੇ ਅਹੁਦੇ ਵੀ ਸੁੱਖ ਨਹੀਂ ਹੈ। ਇਹ ਜੱਗ ਨੂੰ ਸਮਝ ਲੈ ਵੀ ਇਹ ਸੁੱਖ ਨਹੀਂ ਹੈ। ਸਰੀਰ ਦੇ ਵਿੱਚ ਵੀ ਸੁੱਖ ਨਹੀਂ ਹੈ, ਸਰੀਰ ਨਾਲ ਜੁੜਿਆ ਵੀ ਸੁੱਖ ਨਹੀਂ ਹੈ, ਆਪਣੇ ਮੂਲ ਨਾਲ ਜੁੜਿਆ ਸੁੱਖ ਹੈ।